ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਆਹ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਆਹ ਪੁੱਛਾਂ ਕੱਢਣ ਵਾਲੇ ਬਾਬਿਆਂ ਤੇ ਬੜਾ ਕੁਟਾਪਾ ਚੜ੍ਹ ਰਿਹਾ ਹੈ। ਇਹ ਬੜਾ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹਨਾਂ ਨੇ ਬੜਾ ਪਖੰਡ ਫੜਿਆ ਹੈ। ਸਿਰੇ ਦਾ ਗਲੀਚ ਤੇ ਲੁੱਚੜ ਜਿਹਾ ਬੰਦਾ ਹੁੰਦਾ ਹੈ, ਉਹ ਕਹਿੰਦਾ ਮੇਰੇ 'ਚ ਬਾਬਾ ਆਉਂਦਾ ਹੈ। ਤੇ ਇੱਕ ਸਾਡੇ ਨਾ ਪੰਜਾਬੀ ਦੇ ਵਿੱਚ ਕਹਿੰਦੇ ਆ, ਬੀਬੀਆਂ ਭੈਣਾਂ ਗੁੱਸਾ ਨਾ ਕਰਨ, 12 ਤਾਲੀ ਜਿਹੀ ਜਨਾਨੀ, ਤੇ ਉਹ ਕਹਿੰਦੀ ਆ ਮੇਰੇ 'ਚ ਮਾਤਾ ਤੇ ਬਾਬਾ ਆਉਂਦਾ ਹੈ। ਪਹਿਲੀ ਗੱਲ ਤਾਂ ਛੇਤੀ ਕਿਤੇ ਕਿਸੇ ਦਾ ਕੁੜਤਾ ਪਜਾਮਾ ਤੇ ਔਰਤਾਂ ਦਾ ਸਲਵਾਰ ਕਮੀਜ਼ ਨਹੀਂ ਕਿਸੇ ਨੂੰ ਆਉਂਦਾ, ਤੇ ਇਹਨਾਂ 'ਚ ਬਾਬਾ ਉਹੀ ਤਰ੍ਹਾਂ ਤੁਰਿਆ ਫਿਰਦਾ ਹੈ। ਦੂਜੀ ਗੱਲ, ਸਾਰੇ ਪੀਰ ਫਕੀਰ ਦੇਵੀ ਦੇਵਤੇ ਪੂਜਣ ਯੋਗ ਹੈ ਤੇ ਇਉਂ ਉਹ ਲੋਕਾਂ ਦੇ ਵਿੱਚ ਵੜਦੇ ਨਹੀਂ ਫਿਰਦੇ। ਤੇ ਦੂਜੀ ਗੱਲ ਅਕਸਰ ਮੈਨੂੰ ਹੈਰਾਨ ਕਰਦੀ ਹੈ ਕਿ ਜਿਹੜੇ ਚੇਲੇ ਕਹਿੰਦੇ ਆ ਕਿ ਮੇਰੇ 'ਚ ਬਾਬਾ ਆ ਗਿਆ, ਕਦੇ ਮਹਾਜਨਾਂ ਦੇ ਵਿੱਚ ਬਾਬਾ ਦੀਪ ਸਿੰਘ ਨਹੀਂ ਆਇਆ ਤੇ ਜੱਟਾਂ ਦੇ ਵਿੱਚ ਕਦੇ ਦੁਰਗਾ ਮਾਤਾ ਨਹੀਂ ਆਈ ਤੇ ਮਜ਼੍ਹਬੀ ਸਿੱਖਾਂ ਦੇ ਵਿੱਚ ਬਹੁਤੀ ਛੇਤੀ ਕਿਤੇ ਉਹ ਈਸਾਈ ਨਹੀਂ ਆਇਆ ਜਾਂ ਹੋਰ ਜਾਤਾਂ ਦੇ ਵਿੱਚ ਬਦਲ ਕੇ ਨਹੀਂ ਬਾਬੇ ਆਉਂਦੇ। ਬਾਬੇ ਵੀ ਇਹਨਾਂ ਦੇ ਪੱਕੇ ਹੀ ਹੈ, ਉਹੀ ਬਾਬੇ ਆਉਂਦੇ ਆ। ਅਤੇ ਇਹਨਾਂ ਦੇ ਟੇਵੇ ਹੁੰਦੇ ਆ, ਅਟਸਟੇ ਹੁੰਦੇ ਆ, ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਕਿ ਤੇਰੇ ਤੇ ਕਚੀਲ ਲੱਗੀ ਆ, ਤੇਰੇ ਤੇ ਗਵਾਂਢੀਆਂ ਨੇ ਕੀਤਾ, ਤੇ ਆਪਦੇ ਭੈਣਾਂ ਭਰਾਵਾਂ ਦੇ ਨਾਲ ਹੀ ਲੜਾਈ ਝਗੜੇ ਪਵਾ ਪਵਾ ਕੇ ਇਹਨਾਂ ਦਾ ਤੋਰੀ ਫੁਲਕਾ ਚੱਲਦਾ ਹੈ। ਪਰ ਇਹ ਪਖੰਡ, ਇਹ ਢਕਵੰਜ ਕਦੇ ਬੰਦ ਨਹੀਂ ਹੋ ਸਕਦਾ। ਕਾਰਨ ਸਾਡੇ ਲੋਕ ਭੋਲੇ ਹੈ। ਜਿਹੜੀ ਚੀਜ਼ ਦਾ ਇਲਾਜ ਦਵਾਈਆਂ ਦੇ ਵਿੱਚ ਹੈ, ਉਹ ਲੋਕ ਇਹਨਾਂ ਚੇਲਿਆਂ ਦੇ ਮਗਰ ਭੱਜਦੇ ਹੈ ਤੇ 99% ਚੇਲਿਆਂ ਦੇ ਆਪਦੇ ਇਲਾਜ ਚੰਗੇ ਹੋਸਪਿਟਲਾਂ ਦੇ ਵਿੱਚੋਂ ਚੱਲਦੇ ਹੈ। ਤੇ ਤਕਰੀਬਨ ਹੀ ਜਿਹੜੀਆਂ ਆਮ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ, ਇਹਨਾਂ ਚੇਲਿਆਂ ਨੂੰ ਵੀ ਹੁੰਦੀਆਂ। ਤੇ ਜਿਵੇਂ ਉਹ ਪੁਰਾਣੇ ਬਜ਼ੁਰਗ ਗੱਲ ਸੁਣਾਉਂਦੇ ਸੀ ਨਾ ਕਿ ਕਿਸੇ ਦਾ ਮੁੰਡਾ ਬੰਦਾ ਡੇਲੀ ਦਾਰੂ ਘਰੇ ਹੀ ਭੱਠੀ ਲਾਈ ਰੱਖਦਾ ਸੀ। ਬੜੇ ਲੋਕਾਂ ਨੇ ਸਮਝਾਇਆ, ਰਿਸ਼ਤੇਦਾਰਾਂ ਨੇ ਸਮਝਾਇਆ ਤੇ ਉਹਨਾਂ ਨੇ ਆਖਿਆ ਵੀ ਕਿਤੇ ਬਾਬੇ ਨੂੰ ਸੱਦ ਲਈਏ, ਕਿਸੇ ਚੇਲੇ ਨੂੰ ਸੱਦ ਲਿਆ ਕਿ ਤੇ ਕੋਈ ਭੂਤ ਪ੍ਰੇਤ ਦਾ ਕੋਈ ਜਾਦੂ ਟੂਣਾ ਯੇ ਵੋ ਪਖੰਡਵਾਦ ਵਾਲਾ ਕੋਈ ਜੁਗਾੜ ਲਾਇਆ।
ਤੇ ਕੁਦਰਤੀ ਉਹ ਤੇ ਰਿਪੋਰਟ ਹੋ ਗਈ ਤੇ ਪੁਲਿਸ ਆ ਗਈ। ਹੁਣ ਜਿਹੜੇ ਬੰਦੇ ਨੂੰ ਤਾਂ ਪਤਾ ਸੀ, ਡੇਲੀ ਦਾ ਕੰਮ ਸੀ, ਦੇਸੀ ਦਾਰੂ ਕੱਢਦਾ ਸੀ, ਭੱਠੀ ਚੱਲਦੀ ਸੀ, ਉਹਨੂੰ ਤਾਂ ਮੋੜ ਤੋਂ ਆਏ ਵੱਜੇ ਹਾਰਨ ਦਾ ਤੇ ਮੋੜ ਤੋਂ ਮੁੜੀ ਗੱਡੀ ਦਾ ਪਤਾ ਲੱਗ ਜਾਂਦਾ ਸੀ। ਤੇ ਉਹਨਾਂ ਜਦੋਂ ਦੇਖਿਆ ਉਹਨੇ ਵੀ ਘਰ ਦੇ ਨੇੜੇ ਪੁਲਿਸ ਵਾਲੀ ਗੱਡੀ ਆ ਗਈ ਤੇ ਉਹਨੇ ਮਾਰੀ ਕੰਧ ਤੋਂ ਛਾਲ, ਭੱਜ ਗਿਆ। ਤੇ ਚੇਲਾ ਮੇਰੇ ਵਰਗਾ ਭਾਰੇ ਸਰੀਰ ਦਾ ਸੀ ਤੇ ਭੱਜਿਆ ਨਹੀਂ ਗਿਆ ਛੇਤੀ ਤੇ ਪੁਲਿਸ ਵਾਲਿਆਂ ਨੇ ਫੜ ਲਿਆ। ਤੇ ਜਦੋਂ ਪੁਲਿਸ ਵਾਲਿਆਂ ਨੇ ਫੜਿਆ ਤੇ ਕਹਿਣ ਲੱਗਿਆ, "ਜੀ ਮੈਂ ਤਾਂ ਸਿਆਣਾ ਹਾਂ, ਮੈਂ ਇਹਨਾਂ ਦਾ ਇਲਾਜ ਕਰਨਾ ਸੀ।" ਉਹ ਕਹਿੰਦੇ, "ਸਾਲਾ ਸਿਆਣੇ ਦਾ, ਸਿਆਣਾ ਤਾਂ ਉਹ ਸੀ ਜਿਹੜਾ ਕੰਧ ਤੋਂ ਛਾਲ ਮਾਰ ਕੇ ਭੱਜ ਗਿਆ, ਤੂੰ ਕਾਹਦਾ ਸਿਆਣਾ ਹੈ?" ਬਈ ਇਹ ਸਿਆਣੇ ਸੁਣੇ ਕੁਛ ਨਹੀਂ, ਇਹਨਾਂ ਦੇ ਅੜਸਟੇ ਆ। ਬਹੁਤ ਵਧੀਆ ਗੱਲ ਹੈ ਜਿਹੜੇ ਵੀਰ ਇਸ ਮੁੱਦੇ ਨੂੰ ਚੱਕਿਆ ਤੇ ਸਿਰੇ ਲਾ ਦਿਓ ਜੇ ਕਿਤੇ ਆ ਭਈਏ ਭਜਾਉਣ ਵਾਲਿਆਂ ਨੂੰ ਚਾਰ ਕੁ ਦਿਨ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਤੇ ਫੇਰ ਕਿਤੇ ਚੁੱਪ ਕਰਕੇ ਨਾ ਬਹਿ ਜਾਓ। ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਧੰਨਵਾਦ।